ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ, ਮੁੱਖ ਮੰਤਰੀ ਸਾਹਿਬ ਤੋਂ ਮੰਗ ਆ, ਮੰਤਰੀ ਸਾਹਿਬ ਤੋਂ ਮੰਗ ਆ ਵੀ ਸਾਡਾ ਜਿਹੜਾ ਇਹ ਮਸਲਾ, ਜਿਸ ਤਰ੍ਹਾਂ ਹਰਿਆਣੇ ਵਾਲਿਆਂ ਨੇ, ਸਰਕਾਰ ਨੇ ਮਸਲਾ ਹੱਲ ਕੀਤਾ ਉੱਥੇ ਭੱਠੇ ਵਾਲਿਆਂ ਦਾ ਮਿੱਟੀ ਪੁੱਟਣ ਲਈ, ਉਸੇ ਪੈਟਰਨ ਤੇ ਸਾਡਾ ਇਹ ਇੱਥੇ ਮਸਲਾ ਸਾਡਾ ਪੰਜਾਬ 'ਚ ਵੀ ਹੱਲ ਕੀਤਾ ਜਾਵੇ।
ਜੇ ਕੋਈ ਹੋਇਆ ਤੇ ਸਾਨੂੰ ਉਹਨਾਂ ਦੇ ਆਧਾਰ ਤੇ ਸਾਨੂੰ ਵੀ ਛੋਟ ਦਿੱਤੀ ਜਾਵੇ। ਦੇਖੋ, ਇਸ ਵੇਲੇ ਫਲੱਡ ਦੇ ਨਾਲ ਸਾਡੀ ਭੱਠਾ ਟ੍ਰੇਡ ਵੀ ਤਬਾਹ ਹੋ ਰਹੀ ਹੈ ਤੇ ਸਾਡੇ ਲੋਕਾਂ ਦੇ ਜਿਹੜੇ ਉਹ ਮਕਾਨ ਵਗੈਰਾ ਵੀ ਡਿੱਗ ਰਹੇ ਆ। ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਇੱਟਾਂ ਨਾ ਮਿਲਣ ਤੇ ਸਾਨੂੰ ਇੱਟਾਂ ਦੂਜੀਆਂ ਸਟੇਟਾਂ ਤੋਂ ਆਉਣ। ਤੇ ਸਾਡੀ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਵੀ ਇਹ ਮਾਈਨਿੰਗ ਵਾਲੇ ਮੁੱਦੇ ਤੇ ਸਾਡਾ ਸਾਥ ਦੇਣ, ਜਾਂ ਕਿ ਸਾਡੇ ਟ੍ਰੇਡ ਸਾਡਾ ਚੱਲਦਾ ਰਹਿ ਸਕੇ। ਸਾਡੀ 2021-22 ਦੇ ਵਿੱਚ ਭੱਠਿਆਂ ਦੀ ਗਿਣਤੀ 2500-2600 ਸੀ, ਅੱਜ ਘਟ ਕੇ 1400-1500 ਰਹਿ ਗਈ। ਜਿਹੜਾ ਸੈਂਟਰ ਗਵਰਨਮੈਂਟ ਦਾ ਕੋਈ ਨੋਟੀਫਿਕੇਸ਼ਨ ਆਇਆ, ਜੇ ਹਰਿਆਣੇ 'ਚ ਇੰਪਲੀਮੈਂਟ ਹੋ ਸਕਦਾ ਤਾਂ ਸਾਡੀ ਸਟੇਟ ਸੂਬੇ 'ਚ ਕਿਉਂ ਨਹੀਂ ਹੋ ਸਕਦਾ?
ਜੀ ਸਰ, ਸ਼ੁਭ ਨਾਮ ਜੀ?
ਮੈਂ ਲਖਬੀਰ ਸਿੰਘ, ਜਨਰਲ ਸੈਕਟਰੀ, ਪੰਜਾਬ ਭੱਠਾ ਐਸੋਸੀਏਸ਼ਨ। ਹਾਂਜੀ, ਅੱਜ ਸਾਡੀ ਜਿਹੜੀ ਭੱਠਾ ਟ੍ਰੇਡ ਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ, ਉਹਨਾਂ ਵਿੱਚੋਂ ਇੱਕ ਮਾਈਨਿੰਗ ਦਾ ਮੁੱਦਾ ਜਿਹੜਾ ਸਾਡੇ ਤੇ ਬਹੁਤ ਭਾਰੂ ਪਿਆ। ਅਸੀਂ ਇਹ ਸਰਕਾਰ ਕੋਲ ਅੱਜ ਇਕੱਠੇ ਹੋ ਕੇ ਫੈਸਲਾ ਕੀਤਾ ਹੈ ਕਿ ਆਪਦੀ ਜਿਹੜੀ ਜੋ ਵੀ ਸਾਡੀ ਬੇਨਤੀ ਹੈ, ਅਸੀਂ ਸਰਕਾਰ ਕੋਲ ਜਾਵਾਂਗੇ ਵੀ as per pattern to Haryana ਜੇ ਕੋਈ ਹੋਇਆ ਤੇ ਸਾਨੂੰ ਉਹਨਾਂ ਦੇ ਆਧਾਰ ਤੇ ਸਾਨੂੰ ਵੀ ਛੋਟ ਦਿੱਤੀ ਜਾਵੇ। ਦੇਖੋ, ਇਸ ਵੇਲੇ ਫਲੱਡ ਦੇ ਨਾਲ ਸਾਡੀ ਭੱਠਾ ਟ੍ਰੇਡ ਵੀ ਤਬਾਹ ਹੋ ਰਹੀ ਹੈ ਤੇ ਸਾਡੇ ਲੋਕਾਂ ਦੇ ਜਿਹੜੇ ਉਹ ਮਕਾਨ ਵਗੈਰਾ ਵੀ ਡਿੱਗ ਰਹੇ ਆ। ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਇੱਟਾਂ ਨਾ ਮਿਲਣ ਤੇ ਸਾਨੂੰ ਇੱਟਾਂ ਦੂਜੀਆਂ ਸਟੇਟਾਂ ਤੋਂ ਆਉਣ। ਤੇ ਸਾਡੀ ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਵੀ ਇਹ ਮਾਈਨਿੰਗ ਵਾਲੇ ਮੁੱਦੇ ਤੇ ਸਾਡਾ ਸਾਥ ਦੇਣ, ਜਾਂ ਕਿ ਸਾਡੇ ਟ੍ਰੇਡ ਸਾਡਾ ਚੱਲਦਾ ਰਹਿ ਸਕੇ।
ਸਰ, ਕੀ ਇਸ਼ੂ ਹੈਗਾ ਮਾਈਨਿੰਗ ਦਾ ਮੁੱਖ ਤੌਰ ਤੇ, ਮਸਲੇ ਕੀ ਹੈ?
ਇਸ਼ੂ ਇਸ ਤਰ੍ਹਾਂ ਹੈ, ਸਾਡੀ 2021-22 ਦੇ ਵਿੱਚ ਭੱਠਿਆਂ ਦੀ ਗਿਣਤੀ 2500-2600 ਸੀ, ਅੱਜ ਘਟ ਕੇ 1400-1500 ਰਹਿ ਗਈ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਸੈਂਟਰ ਗਵਰਨਮੈਂਟ ਦਾ ਕੋਈ ਨੋਟੀਫਿਕੇਸ਼ਨ ਆਇਆ, ਜੇ ਹਰਿਆਣੇ 'ਚ ਇੰਪਲੀਮੈਂਟ ਹੋ ਸਕਦਾ ਤਾਂ ਸਾਡੀ ਸਟੇਟ ਸੂਬੇ 'ਚ ਕਿਉਂ ਨਹੀਂ ਹੋ ਸਕਦਾ?
ਮਿੱਟੀ ਪੁੱਟਣ ਦਾ।
ਸਰ, ਲੱਗਦਾ ਵੀ ਜਿਹੜੇ ਹੜ੍ਹ ਆਏ ਨੇ, ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਮਾਈਨਿੰਗ ਇੱਕ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਪੰਜਾਬ ਦੇ ਵਿੱਚ
ਨਹੀਂ ਜੀ, ਦੇਖੋ, ਹੜ੍ਹ ਆਉਣਾ ਤਾਂ ਉਹ ਇੱਕ ਸੈਪਰੇਟ ਇਸ਼ੂ ਆ। ਉਹਦੇ ਵਿੱਚ ਸਾਡੇ ਟ੍ਰੇਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਭੱਠਿਆਂ ਦੀਆਂ ਦੀਵਾਰਾਂ ਡਿੱਗ ਪਈਆਂ, ਭੱਠੇ ਡਿੱਗ ਪਏ। ਉਹ ਤਾਂ ਸਾਡਾ ਜਿਹੜੀ ਟ੍ਰੇਡ ਆ, ਉਹ ਮਾਈਨਿੰਗ ਨਹੀਂ ਕਰਦੀ। ਅਸੀਂ ਤਾਂ 2, 2.5, 3 ਫੁੱਟ ਤੋਂ ਜ਼ਿਆਦਾ ਜਾਂਦੇ ਹੀ ਨਹੀਂ।
ਉਹ ਤਾਂ ਦਰਿਆਵਾਂ
ਲੱਗਦਾ ਕਿ ਮਿੱਟੀ ਜਿਹੜੀ ਹੈ ਜ਼ਰੂਰੀ ਹੈ ਕਿ ਜੇ ਭੱਠੇ ਚਲਾਉਣੇ ਨੇ ਤੇ ਉਨੀ ਕੁ ਮਿੱਟੀ ਚੱਕਣ ਵਾਸਤੇ ਜਿਹੜੀ ਇਜਾਜ਼ਤ ਮਿਲਣੀ ਚਾਹੀਦੀ ਹੈ।
ਜੀ ਸਰ, ਬਿਲਕੁਲ। ਪੰਜਾਬ ਦਾ ਜਿਹੜਾ 60 ਤੋਂ ਜਿਹੜਾ ਪਰਸੈਂਟ ਤੋਂ ਜ਼ਿਆਦਾ ਏਰੀਆ, ਉਹ ਟਿੱਬੇ ਬਣੇ ਹੁੰਦੇ ਸੀ। ਜਦੋਂ ਦੀ ਭੱਠਾ ਟ੍ਰੇਡ ਸਾਡੀ ਇਸ ਲਾਈਨ 'ਚ ਆਈ ਆ, ਉਹਨਾਂ ਨੇ ਉਹ ਟਿੱਬੇ ਖਤਮ ਕਰਕੇ ਉੱਤੇ ਖੇਤੀਬਾੜੀ ਯੋਗ ਜ਼ਮੀਨ ਬਣੀ ਹੈ। ਤਾਂ ਅਜੇ ਵੀ ਮਾਲਵੇ ਦੇ ਵਿੱਚ ਕਈ ਟਿੱਬਿਆਂ ਦੇ ਰੂਪ ਦੇ ਵਿੱਚ ਜ਼ਮੀਨ ਘਿਰੀ ਹੋਈ ਹੈ। ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਕਿ ਸਾਡਾ ਮਾਈਨਿੰਗ ਦੇ ਵਿੱਚ ਆਉਣਾ ਹੀ ਨਹੀਂ ਬਣਦਾ। 3 ਫੁੱਟ ਦੀ ਮਾਈਨਿੰਗ ਨਹੀਂ ਹੁੰਦੀ, ਠੀਕ ਹੈ ਨਾ ਜੀ? ਤਾਂ 3 ਫੁੱਟ ਤੋਂ ਵੱਧ ਸਾਡੇ ਕੋਲ ਪੁੱਟਦਾ ਹੀ ਨਹੀਂ।
ਸਾਨੂੰ ਐਗਜ਼ੈਂਪਟ ਕਰੋ।
ਤਾਂ ਸਾਨੂੰ ਇਸ ਕਰਕੇ ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਐਗਜ਼ੈਂਪਟ ਕੀਤਾ ਸੀ। ਸਾਡੀ ਕੇਵਲ ਇੱਕੋ ਮੁੱਖ ਮੰਤਰੀ ਤੱਕ ਸਾਡੀ ਇਹੀ ਅਪੀਲ ਆ ਵੀ ਸਾਡੇ ਟ੍ਰੇਡ ਨੂੰ ਇਹਦਾ ਹੱਲ ਕੀਤਾ ਜਾਵੇ, ਸਾਨੂੰ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਇਹ ਟ੍ਰੇਡ ਬੰਦ ਕਰਕੇ ਤਾਂ ਕਿਸੇ ਅਸੀਂ ਕਿਨਾਰੇ ਬਹਿ ਜਾਈਏ।
ਸਰ, ਕਿੰਨੇ ਕੁ ਲੋਕ ਸਿੱਧੇ ਅਸਿੱਧੇ ਤਰੀਕੇ ਨਾਲ ਇਸ ਨਾਲ ਜੁੜੇ ਹੋਏ ਨੇ, ਟ੍ਰੇਡ ਦੇ ਨਾਲ ਕਿੰਨਾ ਕੁ ਮੁਸ਼ਕਲਾਂ ਜਿਹੜੀਆਂ ਦਰਪੇਸ਼
ਸਰ, ਇੱਕ ਭੱਠੇ ਦੇ ਤਕਰੀਬਨ 150 ਤੋਂ 200 ਬੰਦਾ ਕੰਮ ਕਰਦਾ ਹੈ, ਜਿਹੜਾ ਹੁਣ ਵਰਕਿੰਗ ਪੋਜੀਸ਼ਨ 'ਚ ਹੁੰਦਾ ਹੈ। ਉਸ ਤੋਂ ਬਾਅਦ ਆ ਇਹਦੇ ਨਾਲ ਰਾਜ ਮਿਸਤਰੀ ਵੀ ਹੁੰਦੇ ਆ, ਗਾ ਲੇਬਰ ਵੀ ਆ, ਗਾ ਬਿਲਡਿੰਗ ਵੀ ਆ, ਗਾ ਆਰਕੀਟੈਕਟ ਵੀ ਆ, ਔਰ ਬਹੁਤ ਵੱਡਾ ਸਟਰਕਚਰ ਜਿਹੜਾ ਹੈ। ਦੇਖੋ, ਰੋਜ਼ੀ ਰੋਜ਼ੀ ਜਿਹੜੀ ਹੈ ਨਾ ਜੀ, ਉਹ ਸਾਰਿਆਂ ਦੀ ਚੱਲਦੀ ਹੈ ਔਰ ਰੋਟੀ, ਕੱਪੜਾ ਔਰ ਮਕਾਨ, ਇਹ ਤਿੰਨ ਚੀਜ਼ਾਂ ਜਿਹੜੀਆਂ ਜ਼ਿੰਦਗੀ ਦਾ ਨਾਅਰਾ ਸੀ ਸ਼ੁਰੂ ਤੋਂ ਲੈ ਕੇ, ਤਾਂ ਮਕਾਨ ਸਭ ਤੋਂ ਵੱਡਾ ਸਾਡਾ ਜਿਹੜਾ ਉਹ ਇੱਟਾਂ ਦਾ ਹੀ ਬਣਦਾ। ਤਾਂ ਸਾਡੀ ਤਾਂ ਇਹੀ ਇੱਥੋਂ ਗੁਜ਼ਾਰਿਸ਼ ਆ ਹਾਊਸ ਤੋਂ, ਅੱਜ ਸਾਡੀ ਮੀਟਿੰਗ ਵੀ ਇਸ ਗੱਲ ਲਈ ਸੀ ਕਿ ਸਰਕਾਰ ਸਾਨੂੰ ਇਸ ਮਾਮਲੇ ਦੀ ਰਿਆਇਤ ਦੇਵੇ।
ਰਾਅ ਮਟੀਰੀਅਲ ਤੋਂ ਬਗੈਰ ਕੰਮ ਨਹੀਂ ਚੱਲਦਾ।
ਜੇਕਰ ਇਹ ਰਾ ਮਟੀਰੀਅਲ ਸਾਨੂੰ ਨਾ ਮਿਲੇਗਾ ਤਾਂ ਅਸੀਂ ਕਿਵੇਂ ਕਰਾਂਗੇ? ਔਰ ਅਸੀਂ ਆਨੇ ਆ, ਅਸੀਂ ਬੜੇ ਖੁਸ਼ ਹਾਂ ਭਗਵੰਤ ਮਾਨ ਜੀ ਜੋ ਚਲਾ ਰਹੇ ਆ ਸਰਕਾਰ ਦੇ ਵਿੱਚ, ਪਰ ਅਸੀਂ ਆਨੇ ਜੇ ਸਾਡੇ ਐਡਜੋਇਨਿੰਗ ਸਟੇਟ ਹਰਿਆਣਾ ਨੂੰ ਕੋਈ ਪ੍ਰੋਬਲਮ ਨਹੀਂ ਤਾਂ ਸਾਨੂੰ ਕੀ? ਤਾਂ ਜਿਹੜਾ ਸਾਡਾ 14-1500 ਭੱਠਾ ਬਚ ਗਿਆ ਹੈ, ਇਹਨੂੰ ਬਚਾਉਣ ਵਾਸਤੇ ਉਹ ਪਹਿਲ ਕਰਨ, ਇਹੀ ਸਾਡੀ ਬੇਨਤੀ।
Rajinder Singh, chairman, Punjab Brick Kiln Association. ਸਾਡਾ ਅੱਜ ਦਾ ਜਿਹੜਾ ਮੁੱਖ ਮੁੱਦਾ ਸੀ, ਇਹੀ ਮਾਈਨਿੰਗ ਦੇ ਆਧਾਰਿਤ ਸੀਗਾ। ਸਾਨੂੰ ਜਿਹੜਾ ਇਹ ਸਾਡਾ ਮਾਈਨਿੰਗ ਆ, ਸਾਡੀ ਮਿੱਟੀ ਆ, ਸਾਡੇ ਰਾਅ ਮਟੀਰੀਅਲ ਆ, ਅਗਰ ਸਾਨੂੰ ਰਾਅ ਮਟੀਰੀਅਲ ਨਾ ਮਿਲੂਗਾ ਤਾਂ ਅਸੀਂ ਜਿਹੜੀ ਇਹ ਇੱਟਾਂ ਬਣਾ ਨਹੀਂ ਪਾਵਾਂਗੇ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ, ਮੁੱਖ ਮੰਤਰੀ ਸਾਹਿਬ ਤੋਂ ਮੰਗ ਆ, ਮੰਤਰੀ ਸਾਹਿਬ ਤੋਂ ਮੰਗ ਆ ਵੀ ਸਾਡਾ ਜਿਹੜਾ ਇਹ ਮਸਲਾ, ਜਿਸ ਤਰ੍ਹਾਂ ਹਰਿਆਣੇ ਵਾਲਿਆਂ ਨੇ, ਸਰਕਾਰ ਨੇ ਮਸਲਾ ਹੱਲ ਕੀਤਾ ਉੱਥੇ ਭੱਠੇ ਵਾਲਿਆਂ ਦਾ ਮਿੱਟੀ ਪੁੱਟਣ ਲਈ, ਉਸੇ ਪੈਟਰਨ ਤੇ ਸਾਡਾ ਇਹ ਇੱਥੇ ਮਸਲਾ ਸਾਡਾ ਪੰਜਾਬ 'ਚ ਵੀ ਹੱਲ ਕੀਤਾ ਜਾਵੇ, ਤਾਂ ਕਿ ਭੱਠੇ ਵਾਲੇ ਮੂਹਰੇ ਸੀਜ਼ਨ ਸਟਾਰਟ ਹੋਣ ਵਾਲਾ ਵਾ, ਆਪਣੀਆਂ ਮਿੱਟੀਆਂ ਪੱਟ ਕੇ ਇੱਟਾਂ ਬਣਾ ਕੇ ਲੋਕਾਂ ਦੇ ਵਿੱਚ ਇੱਟਾਂ ਸਹੀ ਰੇਟ ਤੇ ਵੇਚ ਸਕਣ। ਜੇ ਮਸਲਾ ਨਾ ਹੱਲ ਹੋਇਆ ਤਾਂ ਇੱਟਾਂ ਬਾਹਰਲੀਆਂ ਸਟੇਟਾਂ ਤੋਂ ਆਉਣਗੀਆਂ ਤੇ ਰੇਟ ਹੋਰ ਜ਼ਿਆਦਾ ਉੱਪਰ ਚਲੇ ਜਾਣਗੇ।
ਸਰ, ਪਹਿਲਾਂ ਹੀ ਭੱਠੇ ਵਾਲੇ ਜਿਹੜੇ ਨੇ ਮੰਦੇ ਦੀ ਮਾਰ ਝੱਲ ਰਹੇ ਨੇ, ਲੱਗਦਾ ਕਿ ਇੱਕ ਪੰਜਾਬ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ
ਬਿਲਕੁਲ ਬਿਲਕੁਲ, ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਹੋਰ ਕਿਸਾਨਾਂ ਦੀ ਭਗਵੰਤ ਮਾਨ ਜੀ ਨੇ ਬਾਂਹ ਫੜੀ ਆ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਇਹ ਸਾਡੇ ਜਿਹੜੇ ਵਪਾਰੀ ਟ੍ਰੇਡ ਵਾਲੇ ਆ, ਵਪਾਰੀ ਨੇ, ਇਹਨਾਂ ਦੀ ਵੀ, ਭੱਠੇ ਵਾਲਿਆਂ ਦੀ ਵੀ ਬਾਂਹ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਨੂੰ ਫੜਨੀ ਚਾਹੀਦੀ ਆ। ਅਸੀਂ ਪਹਿਲਾਂ ਇੱਕ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਕੀਤੀ ਵੀ ਆ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡੇ ਸਾਰੇ ਹੱਲ ਪਹਿਲ ਦੇ ਆਧਾਰ ਤੇ ਕਰਾਂਗੇ। ਤੋ ਅਸੀਂ ਫੇਰ ਗੁਜ਼ਾਰਿਸ਼ ਉਹੀ ਕਰਦੇ ਆ ਵੀ ਸਾਡੇ ਹੱਲ ਆ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣ।
ਸਰ, ਇੱਕ ਨਵੇਂ ਪ੍ਰਧਾਨ ਦੀ ਵੀ ਚੋਣ ਆਪਣੇ ਆਪ ਕੀਤੀ ਗਈ ਹੈ ਜਿਹੜੇ ਐਮਐਲਏ ਵੱਲੋਂ, ਸੋ ਕਿਸ ਤਰ੍ਹਾਂ ਦੇਖਦੇ ਹੋ ਉਸ ਮੁੱਦੇ ਨੂੰ?
ਉਸ ਚੋਣ ਨੂੰ ਅੱਜ ਸਾਡੇ 23 ਦੇ 23 ਜ਼ਿਲ੍ਹਿਆਂ ਦੇ ਪ੍ਰਧਾਨ ਇੱਥੇ ਹਾਜ਼ਰ ਸੀ। ਇੱਥੇ ਇੱਕ ਪ੍ਰੋਟੋਕੋਲ ਆ ਵੀ ਇਹ ਜਿਹੜੇ ਸਾਰੇ ਪ੍ਰਧਾਨ ਆ, ਇਹ ਇਕੱਠੇ ਹੋ ਕੇ ਫਿਰ ਪੰਜਾਬ ਬਾਡੀ ਚੁਣਦੇ ਆ। ਇਹ ਇਲੈਕਟਡ ਬਾਡੀ ਆ ਜਿਹੜੀ, ਜਿਹਦੇ ਪ੍ਰਧਾਨ ਰਮੇਸ਼ ਮੋਹੀ ਜੀ ਨੇ, ਜਨਰਲ ਸੈਕਟਰੀ ਸਾਹਿਬ ਲਖਵੀਰ ਸਿੰਘ ਜੀ ਨੇ, ਚੇਅਰਮੈਨ ਸਾਹਿਬ ਬਾਸਲ ਸਾਹਿਬ, ਮਨਜਿੰਦਰ ਸਿੰਘ ਇਹ ਚੇਅਰਮੈਨ ਨੇ। ਸਾਡੀ ਇਲੈਕਟਡ ਬਾਡੀ ਆ, ਉਹ ਆਪ ਖੁਦ ਬਣਿਆ ਪ੍ਰਧਾਨ ਆ, ਉਹਦੇ ਨਾਲ ਕੋਈ ਭੱਠੇ ਵਾਲਾ ਤੇ ਕੋਈ ਜ਼ਿਲ੍ਹਾ ਨਹੀਂ ਹੈ। ਉਹ ਪੰਜ ਸੱਤ ਭੱਠੇ ਵਾਲਿਆਂ ਨੂੰ ਆਪਣਾ ਲੈ ਕੇ ਉਹ ਆਪਣੀ ਜਿਹੜੀ ਹੈਗੀ ਆ ਪ੍ਰਧਾਨ ਬਣਾਈ ਫਿਰਦਾ ਵਾ, ਉਹਨੂੰ ਕੋਈ ਮਾਨਤਾ ਨਹੀਂ ਸਾਡੇ ਵੱਲ।
ਨੇ ਮੇਨ ਜਿਹੜੇ ਆ, ਉਹਦੇ ਬਾਰੇ ਥੋੜਾ ਦੱਸ ਦਿਓ ਤੇ ਕੀ ਕੀ ਅੱਜ ਮੀਟਿੰਗ?
ਅੱਜ ਤਾਂ ਸਾਡੀ ਪੰਜਾਬ ਭੱਠਾ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ 23 ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸੈਕਟਰੀ ਤੇ ਹੋਰ ਆਫਿਸ ਬੀਅਰਰ। ਤੇ ਅਸੀਂ ਤਾਂ ਇਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸਾਡਾ ਮੇਨ ਅੱਜ ਦੀ ਡੇਟ 'ਚ ਹੈਗਾ ਮਾਈਨਿੰਗ ਦਾ ਮੁੱਦਾ। ਜਿਹੜੀ ਸਾਡੀ ਪ੍ਰੋਬਲਮ ਮਾਈਨਿੰਗ ਦੀ ਆ ਰਹੀ ਆ, ਹਰਿਆਣਾ ਸਟੇਟ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਨਾਲ ਯੂਪੀ ਸਟੇਟ 'ਚ ਕੋਈ ਨਹੀਂ ਆ ਰਹੀ, ਕੋਈ ਬਿਹਾਰ 'ਚ ਨਹੀਂ ਆ ਰਹੀ, ਇਕੱਲੀ ਪੰਜਾਬ 'ਚ ਕਿਉਂ? ਅਸੀਂ ਪਿੱਛੇ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਮਿਲੇ ਸੀ, ਬੇਨਤੀ ਕੀਤੀ ਸੀ, ਸੀਐਮ ਸਾਹਿਬ ਨੂੰ ਮਿਲੇ, ਉਹਨਾਂ ਨੂੰ ਬੇਨਤੀ ਕੀਤੀ ਵੀ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ। ਤਾਂ ਮਾਈਨਿੰਗ ਸਾਡਾ ਮੇਨ ਮਟੀਰੀਅਲ ਆ ਮਿੱਟੀ, ਰਾ ਮਟੀਰੀਅਲ ਆ। ਜੇ ਰਾ ਮਟੀਰੀਅਲ ਮਿਲੂ, ਅਸੀਂ ਭੱਠੇ ਕਿਵੇਂ ਚਲਾਵਾਂਗੇ?
ਤੇ ਸਰ, ਕੋਈ ਗੱਲਬਾਤ, ਕੋਈ ਭਰੋਸਾ ਦਵਾਇਆ ਮੰਤਰੀ ਸਾਹਿਬ ਨੇ ਕੋਈ?
ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਜੀ, ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਕਿ ਤੁਹਾਡਾ ਅਸੀਂ ਜਲਦੀ ਤੋਂ ਜਲਦੀ ਹੱਲ ਕੱਢਾਂਗੇ। ਮੰਤਰੀ ਸਾਹਿਬ ਨੇ ਮੀਟਿੰਗ ਸਾਡੀ ਸੋਮਵਾਰ ਨੂੰ ਰੱਖੀ ਸੀ ਤੇ ਉਹ ਹੁਣ ਹੜ੍ਹ ਹੁੜ੍ਹ ਆਉਣ ਕਰਕੇ ਸਰਕਾਰ ਸਾਰੀ ਬਿਜੀ ਆ ਤੇ ਇਸ ਤੋਂ ਬਾਅਦ ਉਹ ਮੀਟਿੰਗ ਰੱਖਣੀ, ਸਾਨੂੰ ਪੂਰਾ ਭਰੋਸਾ ਹੈ ਸਾਨੂੰ।
ਸਰ, ਇੱਕ ਪ੍ਰਧਾਨਗੀ ਨੂੰ ਲੈ ਕੇ ਵੀ ਇਸ਼ੂ ਹੋਇਆ, ਤੁਹਾਡੇ ਬੋਰਡ ਵੀ ਲੱਗੇ ਸੀਗੇ ਕੁਝ ਤੁਹਾਡੇ ਨਾਮ ਲੈ ਕੇ, ਸੋ
ਉਹ ਇਸ਼ੂ ਕੋਈ ਨਹੀਂ ਹੈਗਾ। ਉਹ ਅੱਗੇ ਵੀ ਡਰਾਮੇ ਇਸ ਤਰ੍ਹਾਂ ਹੀ ਕਰਦਾ ਰਹਿੰਦਾ, ਅੱਜ ਤੋਂ ਨਹੀਂ ਕਰਦਾ, ਉਹ ਸ਼ੁਰੂ ਤੋਂ ਹੀ ਕਰਦਾ। ਲੁਧਿਆਣਾ ਐਸੋਸੀਏਸ਼ਨ ਚੋਂ ਵੀ ਉਸ ਬੰਦੇ ਨੂੰ ਸਾਰਿਆਂ ਨੂੰ ਪਤਾ ਹੀ ਆ, Ludhiana ਤੁਹਾਨੂੰ ਵੀ ਸਾਰਾ ਪਤਾ ਹੀ ਆ ਤੇ ਵੀ ਉਹਨੂੰ ਪਰੇ ਕੀਤਾ ਹੋਇਆ। ਕੋਈ ਉਹਦੇ ਨਾਲ ਜ਼ਿਲ੍ਹਾ ਪ੍ਰਧਾਨ ਨਹੀਂ, ਕੋਈ ਉਹਦੇ ਨਾਲ ਜਨਰਲ ਸੈਕਟਰੀ ਨਹੀਂ, ਕੋਈ ਭੱਠੇ ਮਾਲਕ ਨਹੀਂ। ਜੇ ਇੰਨੀ ਗੱਲ ਹੈਗੀ ਤਾਂ ਲੁਧਿਆਣੇ 'ਚ ਹੀ ਇਕੱਠ ਕਰਕੇ ਭੱਠਾ ਮਾਲਕਾਂ ਦੇ ਵਿੱਚ ਲਗਭਗ 250 ਭੱਠਾ ਮਾਲਕ ਆ ਲੁਧਿਆਣੇ 'ਚ। ਉਹ ਲੁਧਿਆਣੇ ਦੀ ਕੋਈ ਇੱਕ ਤਹਿਸੀਲ ਚੁਣ ਲੂਏ 14 ਤਹਿਸੀਲਾਂ ਚੋਂ ਤੇ ਇੱਕ ਤਹਿਸੀਲ ਦੇ ਵਿੱਚ ਹੀ ਆਪ ਇਲੈਕਸ਼ਨ 'ਚ ਖੜ੍ਹ ਜੂਏ ਤਾਂ ਉਹਨੂੰ ਉੱਥੇ ਹੀ ਪਤਾ ਲੱਗ ਜੂ ਮੇਰੇ ਨਾਲ ਭੱਠਾ ਮਾਲਕ ਕਿੰਨੇ ਨੇ। ਐਵੇਂ ਡਰਾਮੇ ਵਰਗਾ ਕਰਨ ਦਾ ਕੀ ਫਾਇਦਾ ਸਰ?